ਅਸੀਂ ਹਰ ਪਲ ਕੁਝ ਨਵਾਂ ਕਰਨ ਲਈ ਇੰਨੇ ਕਾਹਲੇ ਹਾਂ ਕਿ ਸਾਡੇ ਆਪਣੇ ਕੋਲ ਪਈਆਂ ਮਹਿੰਗੇ ਮੁੱਲ ਦੀਆਂ ਚੀਜ਼ਾਂ ਦੇ ਆਨੰਦ ਹੀ ਨਹੀਂ ਮਾਣ ਪਾਉਂਦੇ। ਅਸਲ 'ਚ ਸਾਡੇ ਕੋਲ ਜੋ ਹੈ ਉਹ ਮਹਿੰਗਾ ਨਹੀਂ, ਉਹ ਤਾਂ ਕਰਾਮਾਤੀ ਹੈ, ਚਮਤਕਾਰੀ ਹੈ। ਆਮ ਤੌਰ 'ਤੇ ਹਵਾ ਵਿੱਚ ਉੱਡਣਾ, ਪਾਣੀ 'ਤੇ ਤੁਰਨਾ, ਅਸੀਂ ਇਹਨੂੰ ਹੀ ਚਮਤਕਾਰ ਸਮਝਦੇ ਹਾਂ, ਪਰ ਅਸਲੀ ਚਮਤਕਾਰ ਤਾਂ ਸਾਡੇ ਅੰਦਰ ਹੈ। ਸਾਡੀ ਹੋਂਦ, ਸਾਡੀ ਰੂਹ, ਸਾਡੇ ਸਵਾਸ, ਸਾਡਾ ਵਜੂਦ, ਸਾਡੀਆਂ ਦੋ ਅਨਮੋਲ ਤੇ ਬੜੀਆਂ ਹੀ ਉਤਸੁਕ ਅੱਖਾਂ, ਜਿਹੜੀਆਂ ਇੱਕ ਨੀਲੀ ਚਾਦਰ, ਚਿੱਟੇ ਰੂੰ ਦੇ ਫੰਬਿਆਂ ਵਰਗੇ ਬੱਦਲ, ਹਰੇ ਪੱਤੇ, ਦਿਲ ਟੁੰਬਵੇਂ ਰੰਗਾਂ ਦੇ ਫੁੱਲ ਤੇ ਪਤਾ ਨਹੀਂ ਹੋਰ ਕੀ ਕੀ ਅਲੌਕਿਕ ਤੇ ਅਦਭੁਤ ਵੇਖਦੀਆਂ ਹਨ। ਇਹਨਾਂ ਨਿਆਮਤਾਂ ਨੂੰ ਛੱਡ ਜਦੋਂ ਅਸੀਂ ਦੁਨਿਆਵੀ ਚੀਜ਼ਾਂ ਦਾ ਮੁੱਲ ਪਾਉਂਦੇ ਹਾਂ ਤਾਂ ਉਸ ਅਗੰਮ ਸ਼ਕਤੀ ਤੇ ਕੁਦਰਤ ਦੋਵਾਂ ਨਾਲ ਆਪਣੀ ਸਾਂਝ ਤੋੜਦੇ ਹਾਂ। ਜੇਕਰ ਉਹਦੇ ਪਿਆਰ ਅਤੇ ਬਖਸ਼ੇ ਇਹਨਾਂ ਸੋਮਿਆਂ ਨੂੰ ਸਮਝ ਕੇ ਉਹਦੇ ਨਾਲ ਇੱਕਮਿਕ ਹੋ ਜਾਈਏ ਤਾਂ ਜ਼ਿੰਦਗੀ ਸਾਡੇ ਹਰ ਇੱਕ ਨੂੰ ਦੋ ਕਰਕੇ ਮੋੜਦੀ ਹੈ। ਸੋ ਇਸ ਤਰ੍ਹਾਂ ਤਾਂ ਹਰ ਪਲ ਨਵੇਂ ਤੋਂ ਨਵਾਂ ਹੈ। ਇਹ ਜਾਣ ਗਏ ਤਾਂ ਜੋ ਖੁਸ਼ੀ ਸਾਲ ਬਾਅਦ ਮਨਾਉਂਦੇ ਹਾਂ ਉਸ ਤੋਂ ਕਿਤੇ ਜ਼ਿਆਦਾ, ਬਲਕਿ ਅਸੀਮ ਆਨੰਦ ਹਰ ਪਲ ਮਾਣਾਂਗੇ। ਸੋ ਇਸ ਸਾਲ ਵੀਹ ਵੀਹ ਵਿੱਚ ਹਰ ਨਵੇਂ ਪਲ ਦੇ ਲਈ ਤੁਹਾਨੂੰ ਬਹੁਤ ਬਹੁਤ ਵਧਾਈਆਂ।